ਹਿਮਾਚਲ ਸਰਕਾਰ ਨੇ ਵੱਡਾ ਫੈਸਲਾ ਕੀਤਾ। ਜੀ ਹਾਂ, ਦੱਸ ਦਈਏ ਕਿ ਹਿਮਾਚਲ ਦੀ ਸੁੱਖੂ ਸਰਕਾਰ ਨੇ ਵੱਡਾ ਫੈਸਲਾ ਕੀਤਾ ਕਿ ਹਰ ਮਹੀਨੇ ਔਰਤਾਂ ਨੂੰ ਪੰਦਰਾਂ ਸੌ ਰੁਪਏ ਮਿਲਣਗੇ। ਜੀ ਹਾਂ, ਚੋਣਾਂ ਤੋਂ ਪਹਿਲਾਂ ਸੁੱਖੂ ਸਰਕਾਰ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀਗਾ, ਚੋਣ ਮੈਨੀਫੈਸਟੋ ਸੀਗਾ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਅਸੀਂ ਮਹਿਲਾਵਾਂ ਨੂੰ ਪੰਦਰਾਂ ਸੌ ਰੁਪਏ ਦੇਵਾਂਗੇ। ਤਾਂ ਇੱਕ ਅਪ੍ਰੈਲ ਯਾਨੀ ਕਿ ਅਗਲੇ ਵਿੱਤੀ ਵਰ੍ਹੇ ਤੋਂ ਇਹ ਜਿਹੜੀ ਸਕੀਮ ਉਹ ਸ਼ੁਰੂ ਹੋਵੇਗੀ। ਤਾਂ ਇੱਕ ਪਾਸੇ ਸਿਆਸੀ ਸੰਕਟ ਚੱਲ ਰਿਹਾ ਹਿਮਾਚਲ ਦੇ ਵਿੱਚ, ਕਿਤੇ ਨਾ ਕਿਤੇ ਇਹ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਵੇਂ ਨਾ ਕਿਵੇਂ ਜੋ ਹਿਮਾਚਲ ਦੇ ਵਿੱਚ ਜੋ ਕਾਂਗਰਸ ਦੀ ਸੁੱਖੂ ਸਰਕਾਰ ਹੈਗੀ ਆ ਉਸ ਨੂੰ ਡੇਗਿਆ ਜਾਵੇ। ਪਰ ਦੂਸਰੇ ਪਾਸੇ ਜਿੱਥੇ ਕੁਝ ਵਿਧਾਇਕ ਨੇ ਜਿਨ੍ਹਾਂ ਨੂੰ ਅਯੋਗ ਕਰਾਰ ਦਿੱਤਾ ਗਿਆ, ਤਾਂ ਉਹ ਪੂਰਾ ਸਿਆਸੀ ਸੰਕਟ ਸਭ ਦੇ ਸਾਹਮਣੇ ਹੈਗਾ। ਪਰ ਇਸ ਸਿਆਸੀ ਸੰਕਟ ਦੇ ਵਿਚਕਾਰ ਹਿਮਾਚਲ ਦੀ ਜੋ ਕਾਂਗਰਸ ਸਰਕਾਰ ਹੈ, ਜਾਂ ਫਿਰ ਕਹਿ ਸਕਦੇ ਕਿ ਸੁੱਖੂ ਸਰਕਾਰ ਹੈ, ਉਸ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਹਿਮਾਚਲ ਦੇ ਵਿੱਚ ਹੁਣ ਹਰ ਮਹੀਨੇ ਔਰਤਾਂ ਨੂੰ ਦਾ ਪੰਦਰਾਂ ਸੌ ਰੁਪਏ ਮਿਲੇਗਾ। ਤਾਂ ਕੱਲ ਦਿੱਲੀ ਦੇ ਵਿੱਚ ਇਹ ਵੱਡਾ ਫੈਸਲਾ ਕੀਤਾ ਜਾਂਦਾ ਕਿ ਦਿੱਲੀ ਦੇ ਵਿੱਚ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਦੂਸਰੇ ਪਾਸੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਇਹ ਵਾਅਦਾ ਕੀਤਾ ਗਿਆ ਸੀਗਾ, ਆਮ ਆਦਮੀ ਪਾਰਟੀ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀਗਾ ਕਿ ਜੇਕਰ ਸਾਡੀ ਸਰਕਾਰ ਬਣਦੀ ਆ ਤਾਂ ਅਸੀਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਵਾਂਗੇ। ਤਾਂ ਅੱਜ ਪੰਜਾਬ ਦਾ ਬਜਟ ਵੀ ਪੇਸ਼ ਹੋ ਰਿਹਾ, ਤਾਂ ਇਹ ਵੀ ਆਸ ਜਤਾਈ ਜਾ ਰਹੀ ਹੈ ਕਿ ਅੱਜ ਪੰਜਾਬ ਨੂੰ ਲੈ ਕੇ ਵੀ ਕੋਈ ਨਾ ਕੋਈ ਫੈਸਲਾ ਜ਼ਰੂਰ ਆ ਸਕਦਾ। ਪਰ ਦੂਸਰੇ ਪਾਸੇ ਜੇਕਰ ਅਸੀਂ ਹਿਮਾਚਲ ਦੀ ਗੱਲ ਕਰ ਲਈ ਤਾਂ ਹਿਮਾਚਲ ਦੇ ਵਿੱਚ ਜਿਹੜਾ ਇਹ ਵੱਡਾ ਐਲਾਨ ਕੀਤਾ ਗਿਆ ਤਾਂ ਹਰ ਮਹੀਨੇ ਔਰਤਾਂ ਨੂੰ ਪੰਦਰਾਂ ਸੌ ਰੁਪਏ ਮਿਲਣਗੇ। ਤਾਂ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਦੀਆਂ ਮਹਿਲਾਵਾਂ ਨੂੰ ਹਰ ਮਹੀਨੇ ਪੰਦਰਾਂ ਸੌ ਰੁਪਈਆ ਦਿੱਤਾ ਜਾਵੇਗਾ। ਤੇ ਇਸ ਤੋਂ ਇਲਾਵਾ ਜੇਕਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਵੀ ਹਰ ਮਹੀਨੇ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਪਰ ਅੱਜ ਜਿਹੜੀ ਆ ਨਜ਼ਰ ਪੰਜਾਬ ਤੇ ਵੀ ਟਿਕੀ ਹੋਈ ਆ, ਕਿਉਂਕਿ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਉੱਥੇ ਕਿਦਾ ਹਜ਼ਾਰ ਰੁਪਏ ਦਾ ਐਲਾਨ ਹੋ ਚੁੱਕਿਆ। ਦੂਸਰੇ ਪਾਸੇ ਅੱਜ ਪੰਜਾਬ ਦੇ ਵਿੱਚ ਜੋ ਬਜਟ ਪੇਸ਼ ਹੋਣਾ, ਤਾਂ ਬਜਟ ਦੇ ਦੌਰਾਨ ਸਭ ਦੀਆਂ ਆਸਾਂ ਟਿਕੀਆਂ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਫੈਸਲਾ ਹੋ ਸਕਦਾ, ਮਹਿਲਾਵਾਂ ਨੂੰ ਕੋਈ ਜਿਹੜਾ ਇਹ ਵੱਡਾ ਤੋਹਫਾ ਮਿਲ ਸਕਦਾ। ਪਰ ਜੇਕਰ ਹਿਮਾਚਲ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਰਾਜਾਂ ਦੇ ਵਿੱਚ ਦਿੱਲੀ ਦੇ ਵਿੱਚ ਜੋ ਹਜ਼ਾਰ ਰੁਪਈਆ ਤੇ ਦੂਸਰੇ ਪਾਸੇ ਜੇਕਰ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਨੂੰ ਪੰਦਰਾਂ ਸੌ ਰੁਪਈਆ ਜੋ ਦੇਣ ਦਾ ਵਾਅਦਾ ਕੀਤਾ ਗਿਆ ਸੀ ਉਹ ਪੂਰਾ ਕਰ ਦਿੱਤਾ ਗਿਆ। ਤਾਂ ਇੱਕ ਅਪ੍ਰੈਲ ਤੋਂ ਯਾਨੀ ਕਿ ਅਗਲੇ ਵਿੱਤੀ ਵਰ੍ਹੇ ਤੋਂ ਜਿਹੜਾ ਇਹ ਫੈਸਲਾ ਲਾਗੂ ਹੋਵੇਗਾ। ਤਾਂ ਬਜਟ ਕਹਿ ਸਕਦੇ ਕਿ ਅਠਾਰਾਂ ਸੌ ਕਰੋੜ ਰੁਪਏ ਦਾ ਇਸ ਦੇ ਲਈ ਬਜਟ ਰੱਖਿਆ ਗਿਆ, ਹਰ ਸਾਲ ਕਰੀਬ ਅਠਾਰਾਂ ਸੌ ਕਰੋੜ ਰੁਪਏ ਇਸ ਦੇ ਖਰਚ ਆਵੇਗਾ। ਤਾਂ ਹਰ ਇੱਕ ਦੀ ਨਜ਼ਰ ਟਿਕੀ ਹੋਈ ਹੈ ਕਿ ਆਖਿਰਕਾਰ ਅੱਜ ਪੰਜਾਬ ਦੇ ਵਿੱਚ ਕੀ ਫੈਸਲਾ ਆ ਸਕਦਾ, ਕਿ ਪੰਜਾਬ ਦੇ ਵਿੱਚ ਵੀ ਚੋਣਾਂ ਦਾ ਵਰ੍ਹਾ ਹੈਗਾ, ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਖੜੀਆਂ ਨੇ, ਕਿ ਉਹਨਾਂ ਚੋਣਾਂ ਨੂੰ ਦੇਖਦੇ ਹੋਏ ਜਾਂ ਫਿਰ ਆਪਣੇ ਐਲਾਨ ਨੂੰ ਹੀ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵੱਲੋਂ ਕੁਝ ਇਸ ਤਰ੍ਹਾਂ ਦਾ ਕੀਤਾ ਜਾ ਸਕਦਾ ਕਿ ਪੰਜਾਬ ਦੇ ਵਿੱਚ ਮਹਿਲਾਵਾਂ ਦੇ ਨਾਲ ਜੋ ਵਾਅਦਾ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਤਾਂ ਉਸ ਨੂੰ ਦੇਖਦਿਆਂ ਹੋਇਆਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਵਾਅਦਾ ਕੀਤਾ ਗਿਆ ਸੀਗਾ ਕਿ ਉਹ ਅੱਜ ਉਹ ਪੂਰਾ ਕਰਦੀ ਹੈ। ਕਿਉਂਕਿ ਜੇਕਰ ਹਿਮਾਚਲ ਦੀ ਗੱਲ ਕਰ ਲਈ ਜਾਵੇ, ਦੂਸਰੇ ਪਾਸੇ ਦਿੱਲੀ ਦੀ ਗੱਲ ਕਰ ਲਈ ਜਾਵੇ, ਤਾਂ ਇਹਨਾਂ ਦੋਨਾਂ, ਇੱਕ ਜੋ ਦੇਸ਼ ਦੀ ਰਾਜਧਾਨੀ ਹੈ, ਦੂਸਰੇ ਪਾਸੇ ਜੋ ਹਿਮਾਚਲ ਰਾਜ ਹੈਗਾ, ਤਾਂ ਇਹਨਾਂ ਦੋਨਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਗਏ ਸੀ ਖਾਸ ਕਰ ਮਹਿਲਾਵਾਂ ਦੇ ਲਈ, ਕਿਉਂਕਿ ਦਿੱਲੀ ਦੇ ਵਿੱਚ ਵੀ ਮਹਿਲਾਵਾਂ ਮਹਿਲਾ ਜਿਹੜੀ ਵੋਟਰ ਆ ਉਹਨਾਂ ਦੀ ਵੋਟ ਬਹੁਤ ਜ਼ਿਆਦਾ ਸੀਗੀ। ਦੂਸਰੇ ਪਾਸੇ ਜੇਕਰ ਹਿਮਾਚਲ ਦੀ ਗੱਲ ਕਰ ਲਈ ਜਾਵੇ ਤਾਂ ਉੱਥੇ ਵੀ ਮਹਿਲਾਵਾਂ ਜਿਹੜੀਆਂ ਵੋਟਰ ਉਹ ਬਹੁਤ ਜ਼ਿਆਦਾ ਸੀ। ਤਾਂ ਇਹਨਾਂ ਐਲਾਨਾਂ ਕਰਕੇ ਹੀ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਉਹ ਸੱਤਾ ਦੇ ਵਿੱਚ ਆਉਂਦੀ ਆ। ਤਾਂ ਹੁਣ ਬਜਟ ਪੇਸ਼ ਹੋਣਾ, ਤਾਂ ਬਜਟ ਪੇਸ਼ ਹੋਣ ਤੋਂ ਬਾਅਦ ਦੇਖਣਾ ਹੋਵੇਗਾ ਕਿ ਮਹਿਲਾਵਾਂ ਦੇ ਲਈ ਕੁਝ ਇਸ ਤਰ੍ਹਾਂ ਦਾ ਐਲਾਨ ਹੋ ਸਕਦਾ ਹੈ ਜਾਂ ਫਿਰ ਨਹੀਂ। ਤਾਂ ਮਹਿਲਾਵਾਂ ਮਹਿਲਾਵਾਂ ਨੂੰ ਵੀ ਅੱਜ ਦੇ ਦਿਨ ਦੀ ਉਡੀਕ ਹੈ ਕਿ ਅੱਜ ਜਦੋਂ ਬਜਟ ਪੇਸ਼ ਹੋਵੇਗਾ ਤਾਂ ਉਸ ਦੇ ਵਿੱਚ ਉਹਨਾਂ ਦੇ ਲਈ ਕੀ ਐਲਾਨ ਹੋ ਸਕਦਾ। ਤੇ ਜਿਵੇਂ ਦੱਸ ਰਹੇ ਕਿ ਇੱਕ ਅਪ੍ਰੈਲ ਤੋਂ ਹਿਮਾਚਲ ਦੇ ਵਿੱਚ ਇਹ ਸਕੀਮ ਲਾਗੂ ਹੋਵੇਗੀ, ਤਾਂ ਹਿਮਾਚਲ ਦੇ ਵਿੱਚ ਸੁੱਖੂ ਸਰਕਾਰ ਦੇ ਵੱਲੋਂ ਇਹ ਵੱਡਾ ਵਾਅਦਾ ਕੀਤਾ ਗਿਆ ਸੀਗਾ ਤੇ ਉਹ ਪੂਰਾ ਕਰ ਦਿੱਤਾ ਗਿਆ। ਇੱਕ ਪਾਸੇ ਹਿਮਾਚਲ ਦੇ ਵਿੱਚ ਸਿਆਸੀ ਸੰਕਟ ਚੱਲ ਰਿਹਾ, ਤਾਂ ਅਜਿਹੇ ਦੇ ਵਿੱਚ ਮਹਿਲਾਵਾਂ ਦੇ ਲਈ ਵੱਡਾ ਐਲਾਨ ਜਿਹੜਾ ਉਹ ਕੀਤਾ ਗਿਆ, ਜਾਣੀ ਕਿ ਹਿਮਾਚਲ ਦੇ ਵਿੱਚ ਪੰਦਰਾਂ ਸੌ ਰੁਪਏ, ਜਦੋਂ ਕਿ ਦਿੱਲੀ ਦੇ ਵਿੱਚ ਜੋ ਕੱਲ੍ਹ ਐਲਾਨ ਕੀਤਾ ਗਿਆ ਸੀਗਾ ਕਿ ਦਿੱਲੀ ਦੇ ਵਿੱਚ ਮਹਿਲਾਵਾਂ ਨੂੰ ਹਜ਼ਾਰ ਰੁਪਏ ਪ੍ਰਤੀ ਮਹੀਨਾ ਉਹ ਦਿੱਤਾ ਜਾਵੇਗਾ। ਪਰ ਅੱਜ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਬਾਰੇ ਦੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਐਲਾਨ ਕੀਤਾ ਜਾਂਦਾ।
अठारह साल से ऊपर की अस्सी साल तक की सभी जो हमारी महिलाएं हैं, उनको हम इस वित्तीय वर्ष में पंद्रह सौ रुपया मासिक पेंशन देने की घोषणा करते हैं। ये हमारी सबसे बड़ी गारंटी थी। इस गारंटी को हमने लागू करने का निर्णय लिया है, क्योंकि भारतीय जनता पार्टी के नेता बार बार ये कहते थे, गारंटियों का क्या हुआ। हमारी सरकार की सर्वोच्च प्राथमिकता में से एक गारंटी प्रदेश की नारी शक्ति के आर्थिक व सामाजिक उत्थान हेतु प्रति माह रुपया पंद्रह सौ सम्मान राशि प्रदान करना है। इस लक्ष्य को प्राप्त करने हेतु हमने प्रथम चरण में जिला लाहौल स्पीति की बहनों को इस सम्मान राशि का हकदार बना दिया है। इस कड़ी में एक कदम आगे बढ़कर हमने प्रदेश की लगभग दो लाख पैंतालीस हजार बहनें व माताएं जो रुपया ग्यारह सौ व ग्यारह सौ पचास प्रति माह पेंशन प्राप्त कर रही थी, को भी को भी रुपया पंद्रह सौ प्रति माह पेंशन एक फरवरी दो हजार चौबीस से प्रदान कर दी गई है।
इस योजना का नामकरण इंदिरा गांधी प्यारी बहना सुख सम्मान निधि योजना प्रदेश की बहनों के प्रति हमारी संवेदना संवेदनशीलता दर्शाता है। इस वचन पूर्ति हेतु हमारी प्रतिबद्धता अटूट है। मैं इस योजना को जिला लाहौल स्पीति के बाद पूरे प्रदेश में लागू करने की घोषणा करता हूं। इसके अंतर्गत प्रदेश के सभी परिवार सीधे सीधे जुड़ेंगे। इस योजना द्वारा हम प्रत्येक परिवार से अठारह से साठ आयु वर्ग की बहनों को अगले वित्त वर्ष से सम, इंदिरा गांधी प्यारी बहना सुख सम्मान निधि योजना प्रदान करने का वचन दे रहे हैं। ये गारंटी हमने दी थी और आज हम इस गारंटी को पूरा करने की कोशिश कर रहे हैं। यही मुझे कहना था। आपका बहुत बहुत धन्यवाद। जय हिंद, जय हिमाचल।